ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ ਅੱਜ ਫਿਰ ਤੁਹਾਡੇ ਲਈ ਲੈ ਕੇ ਆਏ ਨਵੀਂ ਨਵੀਂ ਕਲੈਕਸ਼ਨ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਆ ਤੇ ਸਾਰੇ ਰਾਮਟੈਕਸ ਬਰੈਂਡ ਦੇ ਸੂਟ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਜਿਹੜਾ ਪਹਿਲਾ ਸੂਟ ਹੈ, ਆਫ ਵਾਈਟ ਕਲਰ ਚ ਆਊਗਾ ਤੇ ਇਹਦੇ ਘੇਰੇ ਦੇ ਉੱਪਰ ਇਦਾਂ ਵਰਕ ਕਰਿਆ ਹੋਇਆ, ਤੁਸੀਂ ਦੇਖ ਸਕਦੇ, ਵਰਕ ਬਹੁਤ ਹੀ ਜ਼ਿਆਦਾ ਸੋਹਣਾ ਵਾ ਇਹਦਾ ਤੇ ਇਦਾਂ ਇਹਦੀ ਡਿਜ਼ਾਈਨਿੰਗ ਨੇ। ਦੇਖੋ, ਇਹਦੇ ਨੈਕ ਤੇ ਵਰਕ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ ਵਾ ਤੇ ਲਾਈਨਾਂ ਦੇ ਵਿੱਚ ਆ। ਆਫ ਵਾਈਟ ਕਲਰ the suit ਆ ਜੀ ਤੇ ਇਹਦਾ ਬਾਟਮ ਆਊਗੀ ਤੇ ਜਿਹੜਾ ਇਹਦਾ ਦੁਪੱਟਾ ਤੁਸੀਂ ਦੇਖੋਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਵਾ ਇਹਦਾ। ਦੇਖ ਕੇ ਤੁਸੀਂ ਹੈਰਾਨ ਹੀ ਰਹਿ ਜਾਣਾ ਵੀ ਐਡਾ ਸੋਹਣਾ ਦੁਪੱਟਾ। ਦੇਖੋ ਜੀ, ਇਹਦੇ ਨਾਲ ਦੁਪੱਟਾ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਇਹਦਾ। ਮੈਨੂੰ ਤੇ ਇਹਦਾ ਦੁਪੱਟਾ ਬਹੁਤ ਸੋਹਣਾ ਲੱਗਿਆ, ਤੁਹਾਨੂੰ ਕਿਵੇਂ ਦਾ ਲੱਗਦਾ ਇਹਦਾ ਦੁਪੱਟਾ? ਤੁਸੀਂ ਦੇਖੋ ਜੀ, ਸੂਟ ਬਣਿਆ ਵਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਵਾ। ਇਹਦਾ ਦੁਪੱਟਾ ਆਂਦਾ ਵਾ, ਦੇਖੋ ਬਹੁਤ ਸੋਹਣਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਵੀ ਉਦਾਂ ਹੀ ਆਏ ਪ੍ਰਿੰਟਿੰਗ ਦੀ ਲਾਈਨਿੰਗ ਸਾਰੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਫਲਾਵਰ ਆ ਦੁਪੱਟੇ ਦੇ ਵਿੱਚ ਕਿੰਨੇ ਸੋਹਣੇ ਨੇ ਤੇ ਜਦੋਂ ਇਹ ਸੂਟ ਬਣ ਗਿਆ ਜੀ, ਬਹੁਤ ਹੀ ਸੋਹਣਾ ਲੱਗਣਾ ਵਾ। ਆਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ ਇਹਦਾ ਦੁਪੱਟਾ ਤੇ ਇਹਦੀ ਫੁੱਲ ਲੁੱਕ ਇਦਾਂ ਆਊਗੀ। ਉੱਪਰ ਚੱਕੀ ਥੋੜਾ ਜਿਹਾ ਸੂਟ ਤੇ ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਸੂਟ, ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ ਇਹ ਦੁਪੱਟੇ ਦੇ ਨਾਲ। ਤੇ ਉਸ ਤੋਂ ਜਿਹੜਾ ਅਗਲਾ ਸੂਟ ਆ ਜੀ, ਇਹ ਰਾਮਟੈਕਸ ਦੇ ਸੂਟ ਨੇ। ਗ੍ਰੀਨ ਕਲਰ ਦਾ ਸੂਟ ਆਊਗਾ ਜੀ। ਵੀਡੀਓ ਦੇ ਵਿੱਚ ਲਾਈਟ ਆ ਰਿਹਾ ਥੋੜਾ ਜਿਹਾ। ਇਹਦਾ ਘੇਰੇ ਤੇ ਵਰਕ ਆ ਜੀ ਤੇ ਗਲੇ ਤੇ ਵਰਕ ਬਣਿਆ ਹੋਇਆ। ਜਿਹੜਾ ਗਲੇ ਦਾ ਵਰਕ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਆ, ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਇਹਦੀ ਬਾਟਮ ਆਊਗੀ ਤੇ ਇਹਦਾ ਦੁਪੱਟਾ ਜਿਹੜਾ ਪਿਓਰ ਮਸਲੀਨ ਦੇ ਉੱਪਰ ਦੁਪੱਟਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਵਾ ਇਹਦਾ, ਇੰਨਾ ਜ਼ਿਆਦਾ ਸੌਫਟ ਆ ਨਾ ਜਿੰਨਾ ਕਹਿ ਦੋ। ਤੁਸੀਂ ਫੀਲ ਕਰ ਸਕਦੇ ਹੋ ਵੀ ਦੁਪੱਟਾ ਕਿੰਨਾ ਸੌਫਟ ਆ। ਤੇ ਇਦਾਂ ਦਾ ਇਹ ਸੂਟ ਆ, ਇਹਦੀ ਲੁੱਕ ਇਦਾਂ ਆਉਣੀ ਹੈ ਜੀ ਜਿਵੇਂ ਇਹ ਬਣਿਆ ਹੋਇਆ। ਇਹ ਗਲੇ ਤੇ ਬਣਿਆ ਹੋਇਆ, ਆਹੀ ਕਲਰ ਆ ਇਹ ਤੇ ਇਹਦਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਰਾਮਟੈਕਸ ਬਰੈਂਡ ਦੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਲੱਗੀ ਹੋਈ ਹੈ ਇਹਨਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਹਦਾ ਵਰਕ ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਹੈ ਤੇ ਬਣ ਕੇ ਇਦਾਂ ਹੀ ਇਹਦੀ ਲੁੱਕ ਆਉਣੀ ਹੈ ਜਿੱਦਾਂ ਇਹ ਸੂਟ ਆ। ਤੁਸੀਂ ਦੇਖੋ ਜੀ, ਇਹਦੇ ਵਿੱਚ ਇੱਕ ਗ੍ਰੇ ਕਲਰ ਆ। ਡਿਜ਼ਾਈਨਿੰਗ ਇਹਨਾਂ ਦੀ ਅਲੱਗ ਹੋਵੇਗੀ, ਉਹਦੀ ਡਿਜ਼ਾਈਨਿੰਗ ਥੋੜੀ ਅਲੱਗ ਸੀ, ਬੇਸ ਸੇਮ ਹੈਗਾ। ਇਹਦੇ ਵਿੱਚ ਇਦਾਂ ਫਲਾਵਰ ਬਣੇ ਹੋਏ ਨੇ ਤਿੰਨ ਦੂਰ ਦੂਰ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਇਦਾਂ ਫਲਾਵਰ ਨੇ ਤੇ ਜਿਹੜਾ ਇਹਦਾ ਦੁਪੱਟਾ ਪਿਓਰ ਮਸਲੀਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ ਇਹਦਾ ਵੀ, ਪੂਰਾ ਸੌਫਟ ਦੁਪੱਟਾ ਹੈ। ਤੁਸੀਂ ਦੇਖ ਸਕਦੇ ਹੋ ਕਿ ਸੂਟ ਦੀ ਲੁੱਕ ਕਿੱਦਾਂ ਆਉਣੀ ਆ।
ਤੇ ਬਣ ਕੇ ਸੂਟ ਬਹੁਤ ਹੀ ਸੋਹਣਾ ਬਣਨਾ ਵਾ ਜਦੋਂ ਰੈਡੀ ਹੋ ਗਿਆ ਇਹ ਸੂਟ। ਇਹ ਦੁਪੱਟਾ ਆਊਗਾ, ਇਹ ਸੂਟ ਆ। ਜਿਹੜਾ ਉਸ ਤੋਂ ਨੈਕਸਟ ਕਲਰ ਦਾ ਸੂਟ ਆ, ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਆ ਜੀ। ਤੁਸੀਂ ਦੇਖ ਸਕਦੇ ਹੋ ਸੂਟ ਬਹੁਤ ਜ਼ਿਆਦਾ ਸੋਹਣਾ ਹੈ। ਬੋਟਲ ਗ੍ਰੀਨ ਕਲਰ ਆ, ਲਾਈਟ ਕਲਰ ਆ ਬੋਟਲ ਗ੍ਰੀਨ, ਜ਼ਿਆਦਾ ਡਾਰਕ ਨਹੀਂ ਹੈਗਾ। ਤੇ ਜਿਹੜਾ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਵਾ। ਇਹਦੇ ਫਲਾਵਰ ਦੇਖੋ ਜੀ, ਡਿਜੀਟਲ ਪ੍ਰਿੰਟ ਹੋਇਆ ਸਾਰਾ। ਇਹ ਇਹਦਾ ਫਰੰਟ ਆਊਗਾ ਸੂਟ ਦਾ, ਇਹਦੇ ਬਾਜੂ ਆਉਣਗੀਆਂ। ਤੇ ਜਿਹੜਾ ਇਹਦੀ ਬੈਕ ਸਾਈਡ ਆ, ਉਹ ਵੀ ਇਦਾਂ ਹੀ ਆਊਗੀ ਸੇਮ। ਇਹ ਦੇਖੋ ਜੀ, ਇਹਦੀ ਬੈਕ ਸਾਈਡ ਆ ਗਈ। ਤੇ ਜਿਹੜਾ ਇਹਦਾ ਦੁਪੱਟਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ ਵੀ। ਤੁਸੀਂ ਦੇਖ ਸਕਦੇ ਹੋ ਕਿ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ। ਹਾਂਜੀ, ਜਦੋਂ ਇਹ ਸੂਟ ਨਾ ਰੈਡੀ ਹੋ ਗਏ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਜੀ ਬਣੇ ਹੋਏ। ਤੇ ਸਪੈਸ਼ਲ ਜੇ ਸੂਟ ਆ, ਗਰਲਿਸ਼ ਲੁੱਕ ਆ ਗਈ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਸੂਟ ਨੇ। ਤੇ ਸੋ ਜਿਨ੍ਹਾਂ ਨੂੰ ਵੀ ਸੂਟ ਚਾਹੀਦਾ ਹੋਵੇ, ਪਲੀਜ਼ ਉਹ ਮੈਨੂੰ ਕੰਟੈਕਟ ਕਰੋ। Thank you ਜੀ।